ਸੰਗਰਾਂਦ ਦੇ ਮੌਕੇ ਤੇ ਸ਼੍ਰੀ ਦੁਰਗਿਆਣਾ ਕਮੇਟੀ ਦੇ ਸ਼੍ਰੀ ਬੜਾ ਹਨੂਮਾਨ ਮੰਦਿਰ ਵਿੱਚ ਝੰਡਾ ਲਹਿਰਾਇਆ ਗਿਆ। ਇਸ ਮੌਕੇ ਸ਼੍ਰੀ ਲక్ష్ਮੀ ਨਾਰਾਇਣ ਸੰਸਕ੍ਰਿਤ ਕਾਲਜ ਦੇ ਪ੍ਰਿੰਸੀਪਲ ਡਾਕਟਰ ਪੁਸ਼ਪਰਾਜ ਸ਼ਰਮਾ ਅਤੇ ਸੰਸਕ੍ਰਿਤ ਦੇ ਵਿਦਿਆਰਥੀ ਵੀ ਮੌਜੂਦ ਸਨ। ਇਸ ਮੌਕੇ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਪ੍ਰੋਫੈਸਰ ਲక్ష్ਮੀਕਾਂਤਾ ਚਾਵਲਾ, ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ, ਮਨਦੀਪ ਸਿੰਘ ਮੰਨਾ, ਰਾਜੇਸ਼ ਕੁਮਾਰ ਬੰਟੂ ਅਤੇ ਹੋਰ ਮੈਂਬਰ ਹਾਜ਼ਰ ਸਨ।
तो वैसे हर संक्रांति को डॉक्टर राकेश के नेतृत्व में उसकी सारी मित्र मंडली यहाँ नया ध्वज लहराती है मंदिर के शिखर पर। तो आज झंडा लहराने की रस्म पूरी की जा रही है। सारे भाई बंधु बहनें आए हुए हैं और उसके साथ ही हमारे जो संस्कृत कॉलेज के विद्यार्थी है, उनका इनमें सहयोग रहता है और जो भी हमारे साथी झंडा लहराना चाहते हैं, वो इन संस्कृत के विद्यार्थियों का मंत्र पाठ करवा के आगे काम करते हैं।
ਦਿਨ ਸੰਗਰਾਂਦ ਨੂੰ ਝੰਡਾ ਚੜਾਈਦਾ, ਸਾਡੇ ਛੋਟੇ ਭਾਈ ਬੰਟੀ ਦੇ ਸੁਨੇਹਾ ਆ ਜਾਂਦਾ। ਜਦੋਂ ਇਹਨਾਂ ਦਾ ਸੁਨੇਹਾ ਆਉਂਦਾ ਝੰਡਾ ਚੜਾਉਣਾ, ਮੈਂ ਕਿਹਾ ਜੀ ਪੁੱਛਣ ਵਾਲੀ ਗੱਲ ਆ, ਤੁਹਾਡਾ ਤੇ ਉੱਥੇ ਆਪਣਾ ਮੰਦਿਰ ਆ, ਜਿੰਨੇ ਮਰਜ਼ੀ ਆ ਕੇ ਚੜਾਓ। ਇਹਦੇ ਨਾਲ ਨਾਲ ਮੈਂ ਪ੍ਰਿੰਸੀਪਲ ਪੁਸ਼ਪਰਾਜ ਜੀ ਦਾ, ਸੰਸਕ੍ਰਿਤ ਕਾਲਜ ਦੇ ਬੱਚਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਕਿ ਜਦੋਂ ਵੀ ਕੋਈ ਦਿਨ ਤਿਉਹਾਰ ਹੁੰਦਾ, ਜੇਲੇ ਸਦੀਏ ਇੱਕ ਦੋ ਇਹਲੇ ਮੰਤਰ ਬੋਲਦੇ ਆ ਨਾ, ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗਦਾ ਕਿ ਸਾਡਾ ਕਲਚਰ ਕੀ ਹੈਗਾ।
ਬਹੁਤ ਮਨ ਨੂੰ ਸਕੂਨ ਮਿਲਿਆ। ਸਾਰੀ ਟੀਮ ਹੈ, ਅਸੀਂ ਸਾਰੇ ਹੀ ਇੱਕ ਟੀਮ ਦੇ ਰੂਪ ਦੇ ਵਿੱਚ ਕੰਮ ਕਰਦੇ ਹਾਂ ਸ਼ਹਿਰ ਦੇ ਵਿੱਚ, ਇਸ ਮੰਦਿਰ ਦੇ ਵਿੱਚ। ਔਰ ਅੱਜ ਵੱਡੇ ਹਨੂਮਾਨ ਸੰਗਰਾਂਦ ਦੇ ਦਿਹਾੜੇ ਤੇ ਜਿਹੜਾ ਝੰਡਾ ਚੜਾਇਆ ਜਾਂਦਾ, ਔਰ ਜਿਵੇਂ ਬੱਚੇ ਸੰਸਕ੍ਰਿਤੀ ਕਾਲਜ ਤੋਂ ਆ ਕੇ ਇੱਥੇ ਮੰਤਰਾਂ ਦਾ ਉਚਾਰਨ ਕਰਦੇ ਨੇ, ਬਹੁਤ ਜ਼ਿਆਦਾ ਊਰਜਾ ਮਿਲਦੀ ਹੈ ਔਰ ਬਹੁਤ ਜ਼ਿਆਦਾ ਆਪਣੇ ਮਨ ਨੂੰ ਸਕੂਨ ਮਿਲਦਾ ਕਿ ਬੱਚੇ ਅੱਜ ਵੀ ਆਪਣੀ ਸੰਸਕ੍ਰਿਤੀ ਦੇ ਨਾਲ ਜੁੜੇ ਨੇ। ਮਤਲਬ ਵੱਖਰੀ ਦੁਨੀਆ ਦਾ ਇੱਕ ਤਾਮ ਝਾਮ ਛੱਡ ਕੇ, ਜਿੱਥੇ ਬਹੁਤੇ ਬੱਚੇ ਫੋਨਸ ਦੇ ਵਿੱਚ, ਵੀਡੀਓ ਗੇਮਸ ਦੇ ਵਿੱਚ, ਨਵੇਂ ਕਲਚਰ ਦੇ ਵਿੱਚ ਜੁੜ ਗਏ ਨੇ, ਆਪਣੀ ਸੰਸਕ੍ਰਿਤੀ ਨੂੰ ਭੁੱਲਦੇ ਜਾਂਦੇ ਨੇ। ਔਰ ਜਿਸ ਤਰੀਕੇ ਨਾਲ ਵੱਲੋਂ ਕਾਲਜ ਚਲਾਇਆ ਜਾ ਰਿਹਾ, ਜਿਸ ਤਰੀਕੇ ਰਕੇਸ਼ ਜੀ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਬੱਚੇ ਆਪਣੀ ਸੰਸਕ੍ਰਿਤੀ ਦੇ ਨਾਲ ਜੋੜੇ ਜਾਣ, ਸਾਡੀ ਅਸਲੀ ਪਹਿਚਾਨ ਤੇ ਸਾਡੀ ਅਸਲੀ ਜਿਹੜੀ ਲੋੜ ਹੈ ਕਿ ਉਹ ਸਾਡੀ ਜਿਹੜੇ ਸਾਡੇ ਗੁਰੂਆਂ, ਪੀਰਾਂ, ਦੇਵੀ ਦੇਵਤਿਆਂ ਦੀਆਂ ਸਿੱਖਿਆਵਾਂ ਨੇ, ਉਹਨਾਂ ਦੇ ਉੱਤੇ ਚੱਲਿਆ ਜਾਵੇ।
ਸੰਗਰਾਂਦ ਦੇ ਦਿਨ, ਅੱਸੂ ਦੇ ਮਹੀਨੇ ਜਿਹੜੀ ਸੰਗਰਾਂਦ ਹੈ, ਹਰ ਸੰਗਰਾਂਦ ਦਾ ਇਸ ਸੰਗਰਾਂਦ ਵੀ ਹਨੂੰਮਾਨ ਮੰਦਿਰ ਦੇ ਬਾਹਰ ਝੰਡਾ ਚੜਾਇਆ ਗਿਆ ਉੱਪਰ। ਤੇ ਇਹ ਜਿਹੜਾ ਝੰਡਾ ਇਸ ਵਾਰ ਸੰਸਕ੍ਰਿਤ ਉਚਾਰਨ, ਮੰਤਰ ਉਚਾਰਨ ਕਰਕੇ ਸਾਰੇ ਸੰਸਕ੍ਰਿਤ ਕਾਲਜ ਦੇ ਬੱਚੇ ਆ ਕੇ ਉਹਨਾਂ ਨੇ ਵਿਧੀ ਪੂਰਵ ਪੂਰੀ ਝੰਡਾ ਚੜਾਇਆ।